ਮੇਲਾ ਧੀਆਂ ਪੇਕੇ ਆ ਕੇ ਅੱਗੇ ਮਨਾਉਂਦੀਆਂ ਹਨ ਹੱਸਦੀਆਂ ਖੇਡਦੀਆਂ ਪਿੰਗਾ ਝੂਟਦੀਆਂ ਹਨ ਸਾਡਾ ਸੱਭਿਆਚਾਰਕ ਗੁੰਮ ਹੋ ਗਿਆ ਸੀ ਅਸੀਂ ਉਸ ਨੂੰ ਤਾਜ਼ਾ ਕਰਨ ਵਾਸਤੇ ਇਹ ਉਪਰਾਹਲਾ ਕੀਤਾ ਕਿੱਦਾਂ ਲੱਗ ਰਿਹਾ ਬੱਚੇ ਸਾਰੇ ਬਜ਼ੁਰਗ ਸਾਰੇ ਇਕੱਠੇ ਹੋ ਗਏ ਸਾਨੂੰ ਇਸ ਟਾਈਮ ਇੰਨੀ ਖੁਸ਼ੀ ਹੈ ਨਾ ਕਿ ਜਿੰਨੀ ਬੱਚੇ ਜੰਮੇ ਦੀ ਜਾਂ ਪੁੱਤਰ ਵਿਆਹ ਦੀ ਹੁੰਦੀ ਹੈ ਉਸ ਤੋਂ ਵੱਧ ਖੁਸ਼ੀ ਸਾਨੂੰ ਇਸ ਟਾਈਮ ਕਿ ਅਸੀਂ ਸਾਰੇ ਇਕੱਠੇ ਹੋ ਗਏ ਸਾਡਾ ਸਭਿਆਚਾਰ ਤੁਹਾਨੂੰ ਬਹੁਤ ਪੋਹਿਆ। ਹਾਂ ਅਸੀਂ ਉਸ ਨੂੰ ਤਾਜ਼ਾ ਕਰਨਾ ਚਾਹੁੰਦੇ ਆ ਤੇ ਅੱਗੇ ਵਾਸਤੇ ਵੀ ਸਾਡਾ ਇਹ ਖਿਆਲ ਹੈ ਵੀ ਇਸੇ ਤਰ੍ਹਾਂ ਅਸੀਂ ਉਸ ਨੂੰ ਦੁਗਣਾ ਚੋਗਣਾ ਅਸੀਂ ਕਰਦੇ ਰਹਿਣਾ। ਪੰਜਾਬੀ ਪਹਿਨਾਵਾ ਬਦਲ ਗਿਆ। ਅਸੀਂ ਨਹੀਂ ਬਦਲਣਾ ਚਾਹੁੰਦੇ ਅਸੀਂ ਇਹਨਾਂ ਵੀ ਉਹੀ ਪ੍ਰਾਵਾਹ ਆਵੇ ਜਿਹੜਾ ਸਾਡਾ ਹਿਆ ਸੀ। ਸਾਡਾ ਡਿਸਕੋ ਨੇ ਸੱਤਿਆਨਾਸ਼ ਕਰ ਦਿੱਤਾ। ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਮੈਂ ਆਪਣੇ ਸਹੁਰਿਆਂ ਤੋਂ ਆਈਆਂ ਸਪੈਸ਼ਲੀਆਂ ਦੇਖਣ ਲਈ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਕੀ ਮੈਸੇਜ ਦਿਨੋ ਅੱਜਕੱਲ ਨਾ ਪਏ ਕਿ ਤਾਂ ਕਿ ਆਪਾਂ ਨੂੰ ਪੁਰਾਣੇ ਤਿਹਾਰ ਨਹੀਂ ਆਪਾਂ ਨੂੰ ਪੁਰਾਣੇ ਤਿਹਾਰ ਤਾਜ਼ਾ ਰੱਖਣੇ ਚਾਹੀਦੇ ਨੇ ਤਾਂ ਹੀ ਆਉਣ ਵਾਲੀ ਪੀੜ੍ਹੀ ਜਾਂ ਸਾਡੀ ਪੀੜ੍ਹੀ ਨੂੰ ਪਤਾ ਹੋਊਗਾ ਵੀ ਆਪਣਾ ਪੰਜਾਬੀ ਸੱਭਿਆਚਾਰ ਕੀ ਹੈ ਜਿਵੇਂ ਦਾ ਜੋਰ सास ਕੀ ਹੋਰ ਜਿਹੜਾ ਪਹਿਲੇ ਪਲਾਸਟਿਕ ਦੇ ਤਾਂ ਸੌਰੀ ਬਹੁਤ ਜ਼ਿਆਦਾ ਨੱਚ ਕੇ ਸਾਰਿਆਂ ਨੂੰ ਮਿਲ ਕੇ ਭਾਬੀਆਂ ਨੂੰ ਚਾਚੀਆਂ ਤਾਈਆਂ ਦਾਦੀਆਂ ਨੂੰ ਬਹੁਤ ਜ਼ਿਆਦਾ ਇੰਜੋਏ ਕੀਤਾ ਤੋਂ ਫਿੰਡਮੀ ਜਾ ਪਾਇਆ ਕੈ ਜੈਸਮਨ ਕਿਥੇ ਰਹਿੰਦੇ ਹੋ ਆਕ੍ਰਿਚ ਕਿਦਾਂ ਲੱਗ ਰਿਹਾ ਪਹਿਨਾ ਤੇ ਆਓ ਪੰਜਾਬੀ ਕਲਚਰ ਵਿੱਚ ਜੋ ਇਹ ਮੇਲਾ ਲਗਾ ਹੈ ਮੇਲੇ ਵੀ ਜੀ ਇੰਜੋਏ ਕਰ ਰਹੇ ਹੋ ਕਿਦਾਂ ਲੱਗ ਰਿਹਾ ਬਹੁਤ ਵਧੀਆ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਆਪਾਂ ਨੂੰ ਇਹੀ ਪਹਿਰਾਵਾ ਰੱਖਣਾ ਚਾਹੀਦਾ ਹੈ ਤੇ ਹਮੇਸ਼ਾ ਐਵੇਂ ਦੀਆਂ ਧੀਆਂ ਮਨਾਉਣੀਆਂ ਚਾਹੀਦੀਆਂ ਵਧੀਆ ਇੰਜੋਏ ਕਰ ਰਹੇ ਹੋ ਹਾਂ ਜੀ ਜਨਾਬ ਜੀ ਸਾਰੇ ਧੀਆ ਦਾ ਤਿਹਾਰ ਤਾਂ ਆਪਣੇ ਧੀਆ ਆਪਣੇ ਪੇਕੇ ਘਰ ਆਉਂਦੀਆਂ ਨੇ ਤੇ ਇਹ ਸ਼ੁਰੂ ਤੋਂ ਚੱਲੀ ਆ ਰਹੀ ਹੈ ਇਹ ਤਿਹਾਰ ਚੱਲੇ ਆ ਰਿਹਾ ਹੈ ਬਹਾਨੇ ਨਾਲ ਆਉਂਦੀਆਂ ਨੇ ਤੇ ਇੱਥੇ ਤਿਹਾਰ ਮਨਾਉਂਦੀਆਂ ਨੇ ਆਪਸ ਵਿੱਚ ਸੇਲੀਆਂ ਮਿਲਦੀਆਂ ਨੇ ਇਕੱਠੇ ਹੁੰਦੇ ਨੇ ਤੇ ਦੁੱਖ ਸੁੱਖ ਕਰਦੀਆਂ ਨੇ ਆਪਸ ਤੇ ਬਸ ਇਹੀ ਸ਼ੁਰੂ ਤੋਂ ਕਲਚਰ ਚੱਲੇ ਆ ਰਿਹਾ ਇੱਕ ਵਧੀਆ ਢੰਗ ਨਾਲ ਅੱਜ ਅਸੀਂ ਮਨਾ ਰਹੇ ਹਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਬਹੁਤ ਖੁਸ਼ੀ ਆ ਤੇ ਪੁਰਾਣਾ ਜਿਹੜਾ ਸਭਿਆਚਾਰਾ ਉਹਨੂੰ ਆਪਾਂ ਕਾਇਮ ਰੱਖ ਰਹੇ ਹਾਂ ਤੇ ਛੋਟੇ ਬੱਚਿਆਂ ਨੂੰ ਵੀ ਦਿਖਾ ਰਹੇ ਹਾਂ ਆਪਾਂ ਕਿਆ ਜਾਂਦਾ ਅਸਲੀ ਪੰਜਾਬ ਪਾਕਿਸਤਾਨ ਵਿੱਚ ਹੈ ਲੇਕਿਨ ਪੰਜਾਬ ਦਾ ਜਿਹੜਾ ਜ ਨਾ ਸੱਭਿਆਚਾਰ ਤੋਂ ਲੋਕ ਦੂਰ ਹੋ ਰਿਹਾ ਪਹਿਨਾਵਾ ਦੂਰ ਹੋ ਗਿਆ ਕੀ ਕਹਣਾ ਜੋ ਮੈਸੇਜ ਵੀ ਦੇਣਾ ਚਾਹੁੰਦੇ ਆ ਸਰ ਮੈਸੇਜ ਦੇ ਰਹੇ ਆ ਜਿਹੜੀ ਆਪਣੀ ਹੁਣ ਸਰਕਾਰ ਆ ਸਰਦਾਰ ਭਵਾਂ ਸਿੰਘ ਮਾਨ ਦੀ ਸੀਐਮ ਸਾਹਿਬ ਦਾ ਵੀ ਹੋਇਆ ਵੀ ਇਹ ਆਪਾਂ ਜਿੰਨਾ ਪੁਰਾਣਾ ਸੱਭਿਆਚਾਰ ਆ ਉਹ ਬਹੁਤ ਜ਼ਿਆਦਾ ਇਹ ਚੀਜ਼ ਤੇ ਫੋਕਸ ਕਰਦੇ ਨੇ ਵੀ ਉਹਨੂੰ ਵਾਪਸ ਦੇ ਬੱਤ ਲੈ ਕੇ ਆਓ ਪੁਰਾਣਾ ਪੰਜਾਬ ਜੇ ਆਪ ਉਹ ਕਹਿੰਦੇ ਨੇ ਵੀ ਆਪਾਂ ਪੁਰਾਣਾ ਪੰਜਾਬ ਦੁਬਾਰੇ ਬਣਾਉਣਾ ਹੈ ਉਹ ਚੀਜ਼ ਦੀ ਇਹ ਚੀਜ਼ਾਂ ਦੀ ਝਲਕ ਪੈਂਦੀ ਆ ਇੱਕ ਉਹ ਹੀ ਉਹਦੇ ਹਿਸਾਬ ਨਾਲ ਅਸੀਂ ਇੱਕ ਅੱਜ ਛੋਟਾ ਜਿਹਾ ਉਪਰਾਹਲਾ ਕੀਤਾ ਜੀ ਸਾਨੂੰ ਬਹੁਤ ਬਹੁਤ ਕੀਤਾ ਪਿੰਡ ਜੀ ਨਹੀਂ ਸਰ ਪਹਿਲਾਂ ਛੋਟੇ ਹੁਣ ਮਤਲਬ ਕਰ ਰਹੇ ਆ ਅਸੀਂ ਤਾਂ ਆਪਣੇ ਜਿੰਨੀ ਸਾਡੀ ਸੋਝੀ ਆ ਜਾਂ ਜਿਵੇਂ ਅਸੀਂ ਹੁਣ ਨਵੇਂ ਆਏ ਆ ਅਸੀਂ ਪਹਿਲਾਂ ਕੀਤਾ ਇਹ ਕੀ ਮੈਸੇਜ ਕਰ ਮੈਸੇਜ ਕੀ ਰਹੇਗਾ ਅਸੀਂ ਪੰਜਾਬ ਦੇ ਲੋਕਾਂ ਨੂੰ ਭੈਣਾਂ ਨੂੰ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਵੀ ਇਹੋ ਜਿਹੇ ਤਿਹਾਰ ਆਪਾਂ ਨੂੰ ਮਨਾਉਣੇ ਚਾਹੀਦੇ ਆ ਆਪਾਂ ਇੱਕ ਦੂਜੇ ਨਾਲ ਪਿਆ ਭਾਈਚਾਰਕ ਸਾਂਝ ਵੀ ਰੱਖੀਏ ਤੇ ਭੈਣਾ ਵੀ ਇਕੱਠੀਆਂ ਹੁੰਦੀਆਂ ਨੇ ਪਿੰਡ ਜਾ ਕੇ ਆਪਣੀਆਂ ਸਹੇਲੀਆਂ ਨਾਲ ਮਿਲਦੀਆਂ ਨੇ ਹੋਰਆਂ ਨਾਲ ਦੁੱਖ ਸੁੱਖ ਕਰਦੀਆਂ ਨੇ ਇੱਕ ਚੰਗਾ ਮੈਸੇਜ ਵੀ ਆ ਤੇ ਇੱਕ ਵਧੀਆ ਸੋਚ ਵੀ ਆ ਹਾਂਜੀ ਮੇਰੇ ਨਾਲ ਜਗਤਾਰ ਸਿੰਘ ਆ ਜੀ ਮੈਂ ਐਕਸੈਸਮੈਨ ਰਿਟਾਇਰ ਹੋ ਜੀ ਆ ਕਿੱਦਾਂ ਦੇਖਦੇ ਹੋ ਤੁਹਾਡੇ ਪਿੰਡ ਵਿੱਚ ਮੇਲਾ ਲੱਗਿਆ ਤੀਆਂ ਦਾ ਕਿਦਾਂ ਦੇਖਦੇ ਹੋ ਇਹਨੂੰ ਦੇਖੋ ਜੀ ਇਹ ਬਹੁਤ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਕੁੜੀਆਂ ਨੇ ਲਾ ਲਓ ਚਾਹੇ ਮੁੰਡਿਆਂ ਨੇ ਲਾ ਕੇ ਇੱਕ ਸਾਡੇ ਪਿੰਡ ਵਿੱਚ ਇਹ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿਉਂ ਪਹਿਲਾਂ ਅਸੀਂ ਛੋਟੇ ਹੁੰਦੇ ਦੇਖਦੇ ਹੁੰਦੇ ਤੀਆਂ ਮਨਾਉਂਦੇ ਸੀ ਸਾਰੇ ਕੁੜੀਆਂ ਆਉਂਦੀਆਂ ਸੀ ਸਾਰੀਆਂ ਇਕੱਠੀਆਂ ਹੋ ਕੇ ਇੱਥੇ ਆਪਣੀਆਂ ਤੀਆਂ ਮਨਾਉਂਦੀਆਂ ਸੀ ਬਰੋਟਾ ਹੁੰਦਾ ਸੀ ਬਹੁਤ ਵੱਡਾ ਸਾਡੇ ਇੱਥੇ ਉੱਥੇ ਬਹੁਤ ਇਕੱਠ ਹੁੰਦਾ ਸੀ ਕਿਉਂ ਇਹ ਇਹਦਾ ਨਾਲ ਨਾ ਕੁੜੀਆਂ ਇਕੱਠੀਆਂ ਹੋ ਕੇ ਆਪਣੇ ਦੁੱਖ ਸੁੱਖ ਸਾਂਝੇ ਕਰ ਲੈਂੀਆਂ ਤੇ ਇੱਕ ਸਾਡੇ ਪੰਜਾਬ ਦਾ ਕਲਚਰ ਹੈ ਇਨੂੰ ਜਿਉਂਦਾ ਜਾਗਦਾ ਰੱਖਣ ਵਾਸਤੇ ਸਾਡੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਬਹੁਤ ਸੋਹਣਾ ਪ੍ਰੋਗਰਾਮ ਹੈ ਇਹ ਜਿਹੜਾ ਇਹਨਾਂ ਨੇ ਕਰਿਆ ਲੇਕਿਨ ਕੀ ਮੈਸੇਜ ਜਿਹੜੀ ਸਾਡੀ ਜਿਹੜੀ ਸੱਭਿਆਚਾਰ ਹੈ ਉਹ ਦੂਰ ਹੁੰਦੀ ਜਾ ਰਹੀ ਹੈ ਲੋਹੀ ਭੁੱਲਦੇ ਜਾ ਰਹੇ ਹਾਂ ਉਹੀ ਮੈਂ ਕਹਿ ਰਿਹਾ ਜੀ ਇਹ ਸੱਭਿਆਚਾਰ ਨੂੰ ਜਿਉਂਦਾ ਰੱਖਣ ਵਾਸਤੇ ਅਜੇ ਮੇਲੇ ਹੋਣੇ ਚਾਹੀਦੇ ਨੇ ਜ਼ਰੂਰੀ ਆ ਧੀਆਂ ਦੇ ਮੇਲੇ ਕਈ ਵਾਰੀ ਸਾਡੇ ਮਨ ਚ ਆਉਂਦਾ ਹੁੰਦਾ ਸੀ ਪਹਿਲਾਂ ਮੈਂ ਵੀ ਬੜੀ ਵਾਰ ਸੋਚਿਆ ਸੀ ਗੱਲ ਕਰੀ ਆ ਵੀ ਇੱਕ ਧੀਆਂ ਦਾ ਮੇਲਾ ਜ਼ਰੂਰੀ ਹੈ ਸਾਰੀਆਂ ਧੀਆ ਨੂੰ ਬੁਲਾਈਏ ਜਿਹੜੀਆਂ ਅੱਜ ਤੋਂ 50 ਸਾਲ ਪੁਰਾਣੀਆਂ ਕੁੜੀਆਂ ਜਿਹੜੀਆਂ ਆਪਣੇ ਪੇਕਿਆਂ ਚ ਲੰਗੀਆਂ ਆਪਣੇ ਕਬੀਲਦਾਰੀਆਂ ਚ ਰੁੱਝੀਆਂ ਉਹਨਾਂ ਨੂੰ ਹੁਣ ਜਿਹੜੀਆਂ ਨਵੀਆਂ ਕੁੜੀਆਂ ਨੂੰ ਜਾਣਦੇ ਨੇ ਇੱਕ ਦੂਏ ਨੂੰ ਉਹ ਇੱਕ ਇਕੱਠ ਹੋਵੇ ਇਕੱਠ ਹੋਵੇ ਤੇ ਇਕੱਠ ਹੋ ਕੇ ਸਾਰੀਆਂ ਬੈਠਣ ਬੈਠ ਕੇ ਇੱਕ ਦੂਏ ਦੇ ਦੁੱਖ ਸਾਂਝੇ ਕਰਨ ਸਾਰੀਆਂ ਨੂੰ ਪਤਾ ਲੱਗੇ ਕੌਣ ਕਿਹੜੀ ਆ ਕਿੱਥੇ ਕਿਹੜੇ ਮੁਹੱਕਾਮ ਤੇ ਪਹੁੰਚ ਗਈਆਂ ਕੁੜੀਆਂ ਸਾਡੀਆਂ ਅੱਜ ਸਾਡੇ ਅੱਗੇ ਰਿਸ਼ਤੇਦਾਰਾਂ ਦੀਆਂ ਕੁੜੀਆਂ ਅੱਗੇ ਤੇ ਗਾ ਕੁੜੀਆਂ ਦੇ ਕੁੜੀਆਂ ਅੱਗੇ ਇੱਕ ਬਹੁਤ ਉਪਰਾਲਾ ਵਧੀਆ ਹੈ ਜਿਹੜਾ ਇਕੱਠੀਆਂ ਹੋ ਕੇ ਆਪਣੇ ਆਪਣੇ ਦੁੱਖ ਸਾਂਝੇ ਕਰ ਸਕਣ ਇੱਥੇ ਆ ਕੇ ਇੱਕ ਸਵੇਚਾਰ ਨੂੰ ਜਿਉ